ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਯਾਤਰਾ ਸ੍ਰੀ ਹੇਮਗੰਡ ਸਾਹਿਬ ਟਾਈਮ ਹੋ ਚੁੱਕਿਆ ਜੀ 4:30 ਵਜੇ ਦਾ ਤੇ ਗੁਰਦਾਰਾ ਸਾਹਿਬ ਆਇਆ ਜੀ ਮੱਥਾ ਦੇਕਣ ਪਿੰਡੋਂ ਲੱਗਿਆ ਜੈਂ ਤੁਰਨ ਅੱਜ ਲੱਗੇ ਆਏ ਸ੍ਰੀ ਹੇਮਕੁਰ ਸਾਹਿਬ ਯਾਤਰਾ ਹੋਗੇ ਤੋਂ ਪਿੰਡਾਂ ਦੇ ਡਗੜ ਤੇ ਗੁਰਦਾਰਾ ਸਾਹਿਬ ਦੇ ਆਇਆ ਜੀ ਮੱਥਾ ਦੇਕਣ ਗਰਨਰ ਦਰਸ਼ਨ ਕਰਕੇ ਮੈਂ ਨਿਰਖੀ ਕਿਤਗਤ ਆਤ ਹੈ ਦੇਖ ਪਰਾ ਦੀਤੇ ਲੱਗਿਆ ਇਹ ਪਿੰਡੋਂ ਦੂਰ ਨਾਲ ਜੀ ਕਿਹਾ ਦੇਖ ਜਮਲਾ ਆਜੋ ਜਿਨਾਂ ਸਾਥ ਕੋ ਬੋਜ ਨਿਤੋ ਤਿੰਗਤ ਸੰਗਿਆ ਅਰਿ ਸਣੀ ਸੁਮਨ ਲਈ ਤੇ ਕਿਹੜੇ ਕਿਹੜੇ ਭਰਾ ਜਾ ਰਿਹਾ ਯਾਤਰਾ ਤੇ ਸ੍ਰੀ ਗੁਰੂ ਜੀ ਯਾਤਰਾ ਦਾ ਪਹਿਲਾ ਦਿਨ ਗੁਰਦੁਆਰਾ ਸਾਹਿਬ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਲੱਗੇ ਆ ਦਰਨ ਕਿਹੜੇ ਕਿਹੜੇ ਭਰਾ ਸ੍ਰੀ ਹਿੰਦ ਗੁਰਦੇ ਆ ਰਹੇ ਆ ਯਾਤਰਾ ਕਰਨ ਤੇ ਕਿਹੜਾ ਰੋਟ ਸਹੀ ਆ ਜਿਹੜੇ ਜਿਹੜੇ ਭਰਾ ਗਏ ਹੋਏ ਆ ਜਾਂ ਜਾਣਦੇ ਆ ਜ਼ਰੂਰ ਦੱਸਿਓ ਇਧਰ ਤਿਆਰੀ ਆ ਸਾਡੀ ਲੱਗੇ ਆ ਕਰਨਾ

ਟਾਈਮ ਹੋ ਚੁੱਕਾ ਹੈ 4:30 ਵਜੇ ਦਾ ਮੱਕੀਆ ਪਿੰਡੋਂ ਫਾਰਮਾ ਢੋਲਕੀ ਦਾ ਆਪਣਾ ਇੰਦਰਾ ਆਪਾਂ ਜਾਣਾ ਪਾਇਆ ਹੈ ਕਾ ਲੁਧਿਆਣਾ ਪਹਿਲਾਂ ਹਨਾ ਲੁਧਿਆਣਾ ਦਰਾ ਹਾਂ ਕਰਨਾ ਇਹ ਤੇ